ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮਿੱਝ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਗੁਰੂ ਕੀ ਵਡਾਲੀ ਜੀ।
ਤੇ ਆਪਣੀ ਦੁਕਾਨ ਦਾ ਕੀ ਨਾਮ ਜੀ?
ਗਿੱਲ ਆਟਾ ਚੱਕੀ ਹੈ ਜੀ।
ਤੇ ਕੀ ਮਾਮਲਾ ਕੀ ਹੋਇਆ ਭਾਜੀ?
ਸਰ, ਅਸੀਂ ਦੁਕਾਨ ਬੰਦ ਕਰਕੇ ਗਏ ਆ ਜੀ 8 ਵਜੇ।
ਅੱਛਾ ਜੀ।
ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਸ਼ਟਰ ਦੇ ਵਿੱਚ ਲਿਆ ਕੇ ਜੀ।
ਕਿੰਨਾਂ ਵੱਲੋਂ ਕੀਤਾ ਗਿਆ ਜੀ ਹਮਲਾ?
ਇਹ ਜਗਰੂਪ ਸਿੰਘ ਨੇ ਜੀ।
ਠੀਕ ਹੈ ਜੀ, ਉਹ ਕਿੱਥੇ ਰਹਿੰਦੇ ਨੇ ਜੀ?
ਉਹ ਵੀ ਗੁਰੂ ਕੀ ਵਡਾਲੀ ਰਹਿੰਦੇ ਜੀ।
ਤੇ ਕਿਉਂ ਮਾਰ ਕੇ ਗਏ, ਕੀ ਵਜ੍ਹਾ ਕੀ ਹੈ ਜੀ?
ਕੋਈ ਵਜ੍ਹਾ ਨਹੀਂ ਜੀ, ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ, ਮਾੜਾ ਜਿਹਾ ਪਿੱਛੇ ਜੇ ਹੋਇਆ ਸੀ ਤੇ ਬਾਅਦ 'ਚ ਰਾਜੀਨਾਮਾ ਹੋ ਗਿਆ, ਕੋਈ ਗੱਲ ਹੀ ਨਹੀਂ ਸਾਡੀ ਜੀ।
ਤੇ ਮਤਲਬ ਲੱਗਦਾ ਕਿ ਉਹ ਉਸੀ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜਾਈ?
ਹਾਂਜੀ ਹਾਂਜੀ, ਬਿਲਕੁਲ ਉਹਨੇ ਮਾਰੀਆਂ ਜੀ, ਸਾਨੂੰ ਪਤਾ।
ਉਸੇ ਦੀ ਜਿਹੜੀ ਖੁੰਦਕ ਰੱਖੀ ਗਈ ਹੈ?
ਬਿਲਕੁਲ ਜੀ।
ਤੇ ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ ਜੀ?
ਹਾਂਜੀ, ਕੈਮਰੇ 'ਚ ਗੱਡੀਆਂ ਦੋ ਇਹਨਾਂ ਕੋਲ, ਇੱਕ ਬਰੀਜਾ ਗੱਡੀ ਤੇ ਇੱਕ ਫੋਰਚੂਨਰ ਆ ਵਿੱਚ ਘੁੰਮਣ ਡੀਆਂ ਜੀ, ਦੋਵੇਂ ਗੱਡੀਆਂ 'ਚ ਹੈ। ਪਤਾ ਨਹੀਂ ਕਿੰਨੇ ਜਾਣੇ, ਸਾਨੂੰ ਇਹ ਨਹੀਂ ਪਤਾ।
ਤੇ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ?
ਬਸ ਸ਼ਟਰ ਬੰਦ ਸੀ ਜੀ, ਸ਼ੀਸ਼ੇ ਦੇ ਵਿੱਚ ਮਾਰ, ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਸਵੇਰੇ ਪਤਾ ਲੱਗਾ ਜੀ।
ਤੇ ਆ ਕੇ ਤੁਸੀਂ ਪੁਲਿਸ ਹਾਂਜੀ।
ਜਦੋਂ ਦੁਕਾਨ ਖੋਲ੍ਹੀ ਆ ਨਾ ਜੀ। ਹਾਂਜੀ।
ਦੁਕਾਨ ਖੋਲੀ ਉਦੋਂ ਪਤਾ ਲੱਗਾ?
ਹਾਂਜੀ, ਉਦੋਂ ਪਤਾ ਲੱਗਾ ਜੀ ਸ਼ੀਸ਼ਾ ਟੁੱਟਾ।
ਤੇ ਤੁਸੀਂ ਸ਼ੋਰ ਹੈਗੇ ਜੀ ਉਹਨਾਂ ਵੱਲੋਂ ਹੀ ਇਹ ਸਾਰਾ?
ਬਿਲਕੁਲ ਸ਼ੋਰ ਹੈ ਜੀ।
ਠੀਕ ਹੈ, ਕੋਈ ਗਵਾਹ ਵੀ ਵਗੈਰਾ ਵੀ ਹੈਗੇ ਨੇ ਜੀ?
ਹਾਂਜੀ, ਗਵਾਹ ਵੀ ਹੈਗਾ ਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਸਵੇਰੇ ਮੁਖਤਾਰ ਸਿੰਘ ਆਏ ਸੀ ਏਐਸਆਈ।
ਅੱਛਾ।
ਤੇ ਉਹ ਮੌਕਾ ਵੇਖ ਕੇ ਗਏ ਸੀ। ਬਾਅਦ ਚ ਉਹਨਾਂ ਨੇ ਆਖਿਆ ਵੀ ਮੁਲਾਜ਼ਮ ਆਉਂਦੇ ਤੁਹਾਡੇ।
ਤੇ ਹਜੇ ਤੱਕ ਆਇਆ ਕੋਈ ਪੁਲਿਸ?
ਹਾਲੇ ਤੱਕ ਕੋਈ ਨਹੀਂ ਆਇਆ ਜੀ।
ਠੀਕ ਹੈ, ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਜੀ, ਸਾਨੂੰ ਦੱਸੋ ਤੁਹਾਡਾ ਕਸੂਰ ਕੀ ਹੈ ਜੀ, ਕਿਹੜੀ ਗੱਲੋਂ ਮਾਰੀਆਂ ਨਾ।
ਹਾਂਜੀ ਸਰ, ਤੁਸੀਂ ਆਏ ਜੀ ਮੌਕੇ ਦੇ ਉੱਤੇ ਗੁਰੂ ਕੀ ਵਡਾਲੀ, ਕੀ ਇਤਲਾਹ ਕੀ ਮਿਲੀ ਸੀ ਤੁਹਾਨੂੰ?
ਬ੍ਰਦਰ, ਇਹਨਾਂ ਨੇ ਕੋਈ ਕੰਪਲੇਂਟ ਪਾਈ ਹੈ ਜੀ। ਅਸੀਂ ਕੰਪਲੇਂਟ ਨੂੰ ਜਿੰਨੇ ਸ਼ਾਰਟ 'ਚ ਹੋਵੇ ਕਵਰ ਕਰਨਾ ਹੁੰਦਾ। ਬਾਕੀ ਜਿਹੜੀ ਬੰਦੀ ਕਾਰਵਾਈ ਲਈ ਆ, ਉਹ ਮੁਨਸ਼ੀ ਨੂੰ ਇਹ ਨੋਟ ਕਰਾਇਆ, ਡਿਊਟੀ ਅਫਸਰ ਆ ਰਹੇ ਆ ਜੀ। ਜੋ ਵੀ ਵੈਰੀਫਾਈ 'ਚ ਸਾਹਮਣੇ ਆਏਗਾ, ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ।
ਸਰ, ਕਹਿ ਰਹੇ ਕਿ ਗੋਲੀਆਂ ਚੱਲੀਆਂ ਨੇ ਕੋਈ?
ਨਹੀਂ ਸਰ, ਦੇਖੋ ਪਲੀਜ਼, ਜੋ ਵੀ ਹਾਲਾਤ ਹੋਣ ਨਾ, ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ, ਠੀਕ ਹੈ ਜੀ। ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ, ਅਸੀਂ ਤੁਹਾਨੂੰ ਤੋਂ ਜਾਣੂ ਕਰਾ ਦਾਂਗੇ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮਿੱਝ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਗੁਰੂ ਕੀ ਵਡਾਲੀ ਜੀ।
ਤੇ ਆਪਣੀ ਦੁਕਾਨ ਦਾ ਕੀ ਨਾਮ ਜੀ?
ਗਿੱਲ ਆਟਾ ਚੱਕੀ ਹੈ ਜੀ।
ਤੇ ਕੀ ਮਾਮਲਾ ਕੀ ਹੋਇਆ ਭਾਜੀ?
ਸਰ, ਅਸੀਂ ਦੁਕਾਨ ਬੰਦ ਕਰਕੇ ਗਏ ਆ ਜੀ 8 ਵਜੇ।
ਅੱਛਾ ਜੀ।
ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਸ਼ਟਰ ਦੇ ਵਿੱਚ ਲਿਆ ਕੇ ਜੀ।
ਕਿੰਨਾਂ ਵੱਲੋਂ ਕੀਤਾ ਗਿਆ ਜੀ ਹਮਲਾ?
ਇਹ ਜਗਰੂਪ ਸਿੰਘ ਨੇ ਜੀ।
ਠੀਕ ਹੈ ਜੀ, ਉਹ ਕਿੱਥੇ ਰਹਿੰਦੇ ਨੇ ਜੀ?
ਉਹ ਵੀ ਗੁਰੂ ਕੀ ਵਡਾਲੀ ਰਹਿੰਦੇ ਜੀ।
ਤੇ ਕਿਉਂ ਮਾਰ ਕੇ ਗਏ, ਕੀ ਵਜ੍ਹਾ ਕੀ ਹੈ ਜੀ?
ਕੋਈ ਵਜ੍ਹਾ ਨਹੀਂ ਜੀ, ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ, ਮਾੜਾ ਜਿਹਾ ਪਿੱਛੇ ਜੇ ਹੋਇਆ ਸੀ ਤੇ ਬਾਅਦ ਚ ਰਾਜੀਨਾਮਾ ਹੋ ਗਿਆ, ਕੋਈ ਗੱਲ ਹੀ ਨਹੀਂ ਸਾਡੀ ਜੀ।
ਤੇ ਮਤਲਬ ਲੱਗਦਾ ਕਿ ਉਹ ਉਸੀ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜਾਈ?
ਹਾਂਜੀ ਹਾਂਜੀ, ਬਿਲਕੁਲ ਉਹਨੇ ਮਾਰੀਆਂ ਜੀ, ਸਾਨੂੰ ਪਤਾ।
ਉਸੇ ਦੀ ਜਿਹੜੀ ਖੁੰਦਕ ਰੱਖੀ ਗਈ ਹੈ?
ਬਿਲਕੁਲ ਜੀ।
ਤੇ ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ ਜੀ?
ਹਾਂਜੀ, ਕੈਮਰੇ 'ਚ ਗੱਡੀਆਂ ਦੋ ਇਹਨਾਂ ਕੋਲ, ਇੱਕ ਬਰੀਜਾ ਗੱਡੀ ਤੇ ਇੱਕ ਫੋਰਚੂਨਰ ਆ ਵਿੱਚ ਘੁੰਮਣ ਡੀਆਂ ਜੀ, ਦੋਵੇਂ ਗੱਡੀਆਂ 'ਚ ਹੈ। ਪਤਾ ਨਹੀਂ ਕਿੰਨੇ ਜਾਣੇ, ਸਾਨੂੰ ਇਹ ਨਹੀਂ ਪਤਾ।
ਤੇ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ?
ਬਸ ਸ਼ਟਰ ਬੰਦ ਸੀ ਜੀ, ਸ਼ੀਸ਼ੇ ਦੇ ਵਿੱਚ ਮਾਰ, ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਸਵੇਰੇ ਪਤਾ ਲੱਗਾ ਜੀ।
ਤੇ ਆ ਕੇ ਤੁਸੀਂ ਪੁਲਿਸ ਹਾਂਜੀ।
ਜਦੋਂ ਦੁਕਾਨ ਖੋਲ੍ਹੀ ਆ ਨਾ ਜੀ। ਹਾਂਜੀ।
ਦੁਕਾਨ ਖੋਲੀ ਉਦੋਂ ਪਤਾ ਲੱਗਾ?
ਹਾਂਜੀ, ਉਦੋਂ ਪਤਾ ਲੱਗਾ ਜੀ ਸ਼ੀਸ਼ਾ ਟੁੱਟਾ।
ਤੇ ਤੁਸੀਂ ਸ਼ੋਰ ਹੈਗੇ ਜੀ ਉਹਨਾਂ ਵੱਲੋਂ ਹੀ ਇਹ ਸਾਰਾ?
ਬਿਲਕੁਲ ਸ਼ੋਰ ਹੈ ਜੀ।
ਠੀਕ ਹੈ, ਕੋਈ ਗਵਾਹ ਵੀ ਵਗੈਰਾ ਵੀ ਹੈਗੇ ਨੇ ਜੀ?
ਹਾਂਜੀ, ਗਵਾਹ ਵੀ ਹੈਗਾ ਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਸਵੇਰੇ ਮੁਖਤਾਰ ਸਿੰਘ ਆਏ ਸੀ ASI। ਤੇ ਉਹ ਮੌਕਾ ਵੇਖ ਕੇ ਗਏ ਸੀ। ਬਾਅਦ ਚ ਉਹਨਾਂ ਨੇ ਆਖਿਆ ਵੀ ਮੁਲਾਜ਼ਮ ਆਉਂਦੇ ਤੁਹਾਡੇ।
ਤੇ ਹਜੇ ਤੱਕ ਆਇਆ ਕੋਈ?
ਹਾਲੇ ਤੱਕ ਕੋਈ ਨਹੀਂ ਆਇਆ ਜੀ।
ਠੀਕ ਹੈ, ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਜੀ, ਸਾਨੂੰ ਦੱਸੋ ਤੁਹਾਡਾ ਕਸੂਰ ਕੀ ਹੈ ਜੀ, ਕਿਹੜੀ ਗੱਲੋਂ ਮਾਰੀਆਂ ਨਾ।
ਹਾਂਜੀ ਸਰ, ਤੁਸੀਂ ਆਏ ਜੀ ਮੌਕੇ ਦੇ ਉੱਤੇ ਗੁਰੂ ਕੀ ਵਡਾਲੀ, ਕੀ ਇਤਲਾਹ ਕੀ ਮਿਲੀ ਸੀ ਤੁਹਾਨੂੰ?
ਬ੍ਰਦਰ, ਇਹਨਾਂ ਨੇ ਕੋਈ ਕੰਪਲੇਂਟ ਪਾਈ ਹੈ ਜੀ। ਅਸੀਂ ਕੰਪਲੇਂਟ ਨੂੰ ਜਿੰਨੇ ਸ਼ਾਰਟ 'ਚ ਹੋਵੇ ਕਵਰ ਕਰਨਾ ਹੁੰਦਾ। ਬਾਕੀ ਜਿਹੜੀ ਬੰਦੀ ਕਾਰਵਾਈ ਲਈ ਆ, ਉਹ ਮੁਨਸ਼ੀ ਨੂੰ ਇਹ ਨੋਟ ਕਰਾਇਆ, ਡਿਊਟੀ ਅਫਸਰ ਆ ਰਹੇ ਆ ਜੀ। ਜੋ ਵੀ ਵੈਰੀਫਾਈ 'ਚ ਸਾਹਮਣੇ ਆਏਗਾ, ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ।
ਸਰ, ਕਹਿ ਰਹੇ ਕਿ ਗੋਲੀਆਂ ਚੱਲੀਆਂ ਨੇ ਕੋਈ?
ਨਹੀਂ ਸਰ, ਦੇਖੋ ਪਲੀਜ਼, ਜੋ ਵੀ ਹਾਲਾਤ ਹੋਣ ਨਾ, ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ, ਠੀਕ ਹੈ ਜੀ। ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ, ਅਸੀਂ ਤੁਹਾਨੂੰ ਤੋਂ ਜਾਣੂ ਕਰਾ ਦਾਂਗੇ।